Gur Sangat Pyari De Bal Bal Java, ਬਲ ਬਲ ਜਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਧੰਨ ਸੰਗਤ ਸਤਿਗੁਰ ਤੇਰੀ, ਵੱਡ ਭਾਗੇ ਘਰ ਵਿੱਚ ਫੇਰੀ। ਧੰਨ ਸੰਗਤ ਸਤਿਗੁਰ ਤੇਰੀ, ਵੱਡ ਭਾਗੇ ਘਰ ਵਿੱਚ ਫੇਰੀ। ਗੁਰ ਸੰਗਤ ਚਰਨਾਂ 'ਚ ਨੈਣ ਵਿਛਾਵਾਂ, ਨੈਣ ਵਿਛਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਮਨ ਝਾੜੂ ਰਾਹੀ ਲਾਵੇ, ਗੁਰ ਸੰਗਤ ਤੁਰ ਤੁਰ ਆਵੇ। ਮਨ ਝਾੜੂ ਰਾਹੀ ਲਾਵੇ, ਗੁਰ ਸੰਗਤ ਤੁਰ ਤੁਰ ਆਵੇ। ਆਉਂਦੀ ਗੁਰ ਸੰਗਤ ਨੂੰ ਸ਼ੀਸ਼ ਨਿਵਾਵਾਂ, ਸ਼ੀਸ਼ ਨਿਵਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਸਭ ਰਿਖੀ ਮੁਨੀ ਅਵਤਾਰੇ, ਸੰਗਤ ਤੋਂ ਜਾਂਦੇ ਵਾਰੇ। ਸਭ ਰਿਖੀ ਮੁਨੀ ਅਵਤਾਰੇ, ਸੰਗਤ ਤੋਂ ਜਾਂਦੇ ਵਾਰੇ। ਗੁਰ ਸੰਗਤ ਮਿਲ ਜਾਵੇ, ਖੁਸ਼ੀ ਮਨਾਵਾਂ, ਖੁਸ਼ੀ ਮਨਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਗੁਰ ਸੰਗਤ ਖੁਸ਼ ਹੋ ਜਾਵੇ, ਜਨਮਾਂ ਦੇ ਪਾਪ ਮਿਟਾਵੇ। ਗੁਰ ਸੰਗਤ ਖੁਸ਼ ਹੋ ਜਾਵੇ, ਜਨਮਾਂ ਦੇ ਪਾਪ ਮਿਟਾਵੇ। ਸਤ ਸੰਗਤ ਪਿਆਰੀ ਦੇ ਜੀ ਗੁਣ ਗਾਵਾਂ, ਜੀ ਗੁਣ ਗਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। Sach Shabad ਪ੍ਰਾਣ ਧਿਆਵੇ, ਗੁਰ ਦਰ ਕਰ ਝਾਤੀ ਪਾਵੇ। Sach Shabad ਪ੍ਰਾਣ ਧਿਆਵੇ, ਗੁਰ ਦਰ ਕਰ ਝਾਤੀ ਪਾਵੇ। ਉਸ ਗੁਰਮੁਖ ਚਰਨਾਂ ਦਾ ਮਿਲੇ ਪਰਸਾਵਾਂ, ਮਿਲੇ ਪਰਸਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਸਤ ਸੰਗਤ ਮਾਣ ਵਧੇਰਾ, ਕਟ ਜਾਵੇ 84 ਗੇੜਾ। ਸਤ ਸੰਗਤ ਮਾਣ ਵਧੇਰਾ, ਕਟ ਜਾਵੇ 84 ਗੇੜਾ। ਗੁਰ ਸੰਗਤ ਬਾਝੋਂ ਜੀ ਵੇਖੋ ਭੌਂਦਾ ਫਿਰੇ ਨਿਥਾਵਾਂ, ਭੌਂਦਾ ਫਿਰੇ ਨਿਥਾਵਾਂ। ਗੁਰ ਸੰਗਤ ਪਿਆਰੀ ਦੇ ਬਲ ਬਲ ਜਾਵਾਂ, ਬਲ ਬਲ ਜਾਵਾਂ। ਜੇ ਸੰਗਤ ਵਿੱਚ ਨਹੀਂ ਆਉਂਦਾ, ਨਾ ਸੁਰਤੀ ਸ਼ਬਦ ਲਗਾਉਂਦਾ। ਜੋ ਸੰਗਤ ਵਿੱਚ ਨਹੀਂ ਆਉਂਦਾ, ਨਾ ਸੁਰਤੀ ਸ਼ਬਦ ਲਗਾਉਂਦਾ। ਸੁਣ ਮੇਰੇ ਸਤਿਗੁਰ ਜੀ, ਕੀ ਫਰਮਾਵਾਂ, ਕੀ ਫਰਮਾਵਾਂ। Gur Sangat Pyari De Bal Bal Java, ਬਲ ਬਲ ਜਾਵਾਂ। Gur Sangat Pyari De Bal Bal Java, ਬਲ ਬਲ ਜਾਵਾਂ।